ਲਓ ਜੀ, ਇਹ ਰੰਗੋਲੀ ਢਾਬਾ। ਸੋ ਰੰਗੋਲੀ ਢਾਬਾ ਤੇ ਰੁਕੇ ਆ ਤੇ ਬੱਸ ਜਾ ਰਹੀ ਹੈ ਵ੍ਰਿੰਦਾਵਨ। ਖਰੜ ਤੋਂ ਜੋ ਬੱਸ ਤੁਰੀ ਹੈ, ਤੁਹਾਨੂੰ ਪਹਿਲਾਂ ਵੀ ਤਸਵੀਰਾਂ ਦਿਖਾ ਚੁੱਕੇ ਹਾਂ। ਸੋ ਇਹ ਸਾਡੇ ਅਮਿਤ ਜੀ ਨੇ।
ਰਾਧੇ ਰਾਧੇ ਜੀ।
ਸੋ ਰਾਧੇ ਰਾਧੇ ਜੀ। ਹਾਂਜੀ ਅਮਿਤ ਜੀ, ਬਹੁਤ ਵੱਡੀ ਸੇਵਾ ਤੁਹਾਡੀ ਜੋ ਤੁਸੀਂ ਇਹ ਵ੍ਰਿੰਦਾਵਨ ਬੱਸ ਯਾਤਰਾ ਲੈ ਕੇ ਜਾਂਦੇ ਹੋ ਸ਼ਰਧਾਲੂਆਂ ਨੂੰ।
ਇਹ ਬਸ ਰਾਧਾ ਰਾਣੀ ਦੀ ਕਿਰਪਾ ਹੈ ਜੀ, ਜਦ ਤੱਕ ਉਹਨਾਂ ਦਾ ਆਸ਼ੀਰਵਾਦ ਆ, ਇਹ ਮਤਲਬ ਕਿ ਸੇਵਾ ਇਵੇਂ ਚੱਲਦੀ ਰਹੇਗੀ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ ਮੋਹਿਤ ਜੀ, ਤੁਹਾਡਾ ਵੀ ਪੂਰਾ ਸਾਥ ਹੈ ਜੀ ਆਪਣਾ ਅਮਿਤ ਜੀ ਦੇ ਨਾਲ।
ਰਾਧੇ ਰਾਧੇ। ਇਹ ਤਾਂ ਤੇ ਬਿਹਾਰੀ ਦੀ ਤੇ ਆਸ਼ੀਰਵਾਦ ਹੈ, ਜਿਸ ਤਰ੍ਹਾਂ ਸਰੀਰ ਦੇ ਵਿੱਚ ਜਾਨ ਰਹੇਗੀ ਉਸ ਤਰ੍ਹਾਂ ਸੇਵਾ ਚੱਲਦੀ ਰਹੇਗੀ, ਜਦੋਂ ਤੱਕ ਜਾਨ ਹੈ। ਇਸੇ ਤਰ੍ਹਾਂ ਸੇਵਾ ਚੱਲਦੀ ਰਹੇਗੀ
ਜੀ। ਸੋ ਇਹ ਗੰਗਾ ਜੀ ਨੇ, ਇਹ ਗੰਗਾ ਜੀ ਦੀ ਬੜੀ ਸੇਵਾ, ਬਹੁਤ ਸੇਵਾ, ਇਹ ਕੰਮ ਵੀ ਬਹੁਤ ਕਰਦੇ ਨੇ ਤੇ ਹਰ ਇੱਕ ਮੰਦਿਰ ਦੇ ਵਿੱਚ ਇਹਨਾਂ ਨੂੰ ਖਰੜ ਦੇ ਵਿੱਚ ਦੇਖਿਆ ਜਾਂਦਾ, ਬੜੀ ਸੇਵਾ ਕਰਦੇ ਨੇ। ਗੰਗਾ ਜੀ, ਕੀ ਕਹੋਗੇ?
ਰਾਧੇ ਰਾਧੇ ਜੀ ਸਾਰਿਆਂ ਨੂੰ। ਮੈਂ ਇੰਨਾ ਖੁਸ਼ ਹੋਇਆ ਮੈਂ ਯਾਤਰਾ ਦੇ ਵਿੱਚ, ਮੈਨੂੰ ਬਹੁਤ ਆਨੰਦ ਆ ਰਿਹਾ ਯਾਤਰਾ ਵਿੱਚ। ਮੈਂ ਵੀ ਨਾਲ ਹੀ ਆਇਆ ਹੋਇਆ, ਮੈਂ ਸੇਵਾ ਕਰਾ ਰਿਹਾ ਰਸਤੇ 'ਚ। ਕਿਸੇ ਨੂੰ ਕੋਈ ਚੀਜ਼ ਚਾਹੀਦੀ ਤੇ ਹਾਜ਼ਰ ਹੈ। ਬਰਤਨ ਸਾਰੇ ਰਖਾਏ, ਭਾਂਡੇ ਭੁੰਡੇ ਸਾਰੇ ਬੈਗ ਰਖਾਏ ਆ ਜੀ ਬੱਸ ਦੇ ਵਿੱਚ, ਸਾਰੀ ਤਿਆਰੀ ਕਰਾਈ ਆ।
ਓਕੇ।
ਸਾਰਾ ਰਾਧੇ ਰਾਧੇ ਜੀ।
ਕਿੰਨੇ ਦਿਨ ਦੇ ਲੱਗੇ ਹੋਏ ਆ ਤਿਆਰੀਆਂ?
ਹਫਤਾ ਹੋ ਗਿਆ ਜੀ ਲਗਾਤਾਰ ਤਿਆਰੀ ਖਿੱਚਣ ਨੂੰ ਜੀ।
ਹਫਤਾ ਹੋ ਗਿਆ।
ਹਾਂਜੀ।
ਸੋ ਸਾਡੇ ਨਾਲ ਐਮਸੀ ਵੀ ਨੇ ਖਰੜ ਦੇ। ਹਾਂਜੀ ਐਮਸੀ ਸਾਹਿਬ, ਕੀ ਕਹੋਗੇ ਜੀ ਤੁਸੀਂ ਯਾਤਰਾ ਤੇ ਜਾ ਰਹੇ ਹੋ?
ਰਾਧੇ ਰਾਧੇ ਜੀ, ਸਭ ਨੂੰ ਰਾਧੇ ਰਾਧੇ।
ਹਾਂਜੀ।
ਸ਼੍ਰੀ ਬਾਂਕੇ ਬਿਹਾਰੀ ਦੀ ਇੰਨੀ ਕਿਰਪਾ ਹੋਈ ਜੀ, ਮੈਂ 3 ਮਹੀਨੇ ਪਹਿਲਾਂ ਅਮਿਤ ਸੇਠੀ ਨੂੰ ਫੋਨ ਕਰਿਆ ਤਾ ਵੀ ਯਾਰ ਮੇਰੀ ਮਨਸ਼ਾ ਹੈ ਜਾਣ ਦੀ। ਕਹਿੰਦਾ ਵੀਰ ਜੀ ਸਾਡੀਆਂ ਤਾਂ ਸੀਟਾਂ ਫੁੱਲ ਹੋ ਗਈਆਂ। ਮੈਂ ਬਾਂਕੇ ਬਿਹਾਰੀ ਦੇ ਛੱਡਤੀ, ਜਿਸ ਤਰ੍ਹਾਂ ਤੁਹਾਡਾ ਮਨ ਹੋਇਆ, ਇੱਛਾ ਹੋਈ, ਵੈਸੇ ਦਰਸ਼ਨ ਕਰਾਂਗੇ। ਔਰ ਉਸ ਤੋਂ ਬਾਅਦ ਮੈਂ ਕਿਸੇ ਨੂੰ ਪੁੱਛਿਆ ਨਹੀਂ। ਐਸੀ ਬਾਂਕੇ ਬਿਹਾਰੀ ਦੀ ਫੁੱਲ ਕਿਰਪਾ ਹੋਈ ਜੀ ਵੀ ਪਰਸੋਂ ਦੋ ਸੀਟਾਂ ਕੈਂਸਲ ਹੋਈਆਂ। ਉਸ ਦੇ ਵਿੱਚ ਮੈਂ ਆਪਣੇ ਮਦਰ ਨਾਲ, ਮੇਰੇ ਮਦਰ ਦੀ ਪਹਿਲਾਂ ਹੀ ਸੀਟ ਬੁੱਕ ਸੀ ਔਰ ਮੈਂ ਔਰ ਮੇਰੇ ਮਿਸਿਸ ਅੱਜ ਇਸ ਯਾਤਰਾ ਦੇ ਵਿੱਚ ਸਾਨੂੰ ਭਾਗ ਲੈਣ ਦਾ ਮੌਕਾ ਮਿਲਿਆ। ਮੈਂ ਅਮਿਤ ਸੇਠੀ ਦਾ, ਮੋਹਿਤ ਜੀ ਦਾ, ਗੰਗਾ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ 5 ਵਜੇ ਖਰੜ ਤੋਂ ਚੱਲਣ ਤੋਂ ਬਾਅਦ ਹਰੇਕ ਸਟੈਪ ਸਟੈਪ 'ਤੇ ਸਾਡੀ ਸਭ ਦੀ ਪੁੱਛ ਹੋ ਰਹੀ ਹੈ। ਕਿਸੇ ਨੂੰ ਕੋਈ ਦਿੱਕਤ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਨੇ ਪਾਣੀ ਪੀਣਾ, ਕਿਸੇ ਨੇ ਵਾਸ਼ਰੂਮ ਜਾਣਾ ਹੈ, ਕਿਸੇ ਨੇ ਕੁਝ ਖਾਣਾ ਹੈ, ਮਿੰਟ 'ਚ ਗੱਡੀ ਦੀ ਬ੍ਰੇਕ ਵੱਜਦੀ ਹੈ। ਇਹਨਾਂ ਦੀ ਸਰਵਿਸ ਤੋਂ ਅਸੀਂ ਇੰਨਾ ਜ਼ਿਆਦਾ ਖੁਸ਼ ਹੈ ਕਿ ਸਾਡੀ ਤਾਂ ਮਨ ਕਰਦਾ ਵੀ ਬਿਹਾਰੀ ਜੀ ਇੰਨੀ ਕਿਰਪਾ ਰੱਖੇ ਵੀ ਜਿਹੜੀ ਅਮਿਤ ਸੇਠੀ ਬੱਸ ਲੈ ਕੇ ਆਵੇ, ਉਸ ਦਾ ਅਸੀਂ ਪਾਰਟ ਬਣੀਏ। ਰਾਧੇ ਰਾਧੇ ਜੀ, ਸਾਰਿਆਂ ਨੂੰ ਰਾਧੇ ਰਾਧੇ।
ਸੋ ਇਹ ਰੰਗੋਲੀ ਢਾਬਾ ਹੈ ਜੀ। ਸੋ ਪਹਿਲਾਂ ਵੀ ਅਸੀਂ ਢਾਬੇ ਤੇ ਰੁਕੇ ਸੀਗੇ ਤੇ ਹੁਣ ਇਹ ਦੂਸਰਾ ਸਟਾਪ ਹੈ ਤੇ ਇਹ ਆਪਣੀ ਬੱਸ ਹੈ ਜੋ ਖਰੜ ਤੋਂ ਆਈ ਹੈ NGK, NGK ਬੱਸ ਹੈ। ਸਵਾਰੀਆਂ ਤਿਆਰ ਨੇ, ਬਿਲਕੁਲ ਬੈਠੀਆਂ ਨੇ ਤੇ ਹੁਣ ਬਸ ਡਰਾਈਵਰ ਸਾਹਿਬ ਵੀ ਆ ਰਹੇ ਨੇ। ਹਾਂਜੀ ਵੀਰ ਜੀ, ਤੇ ਕਿੱਥੇ ਆਪਾਂ ਪਹੁੰਚ ਚੁੱਕੇ ਆ ਯਾਤਰਾ ਲੈ ਕੇ ਤੇ ਹੁਣ ਕਿੰਨਾ ਕੁ ਟਾਈਮ ਲੱਗੂਗਾ ਜੀ?
ਮੁਰਥਲ ਜੀ, ਮੁਰਥਲ। ਮੁਰਥਲ ਪਹੁੰਚ ਗਏ ਜੀ।
ਮੁਰਥਲ ਪਹੁੰਚ ਗਏ ਜੀ।
ਹਾਂਜੀ, ਹਾਂ।
ਕਿੰਨਾ ਕੁ ਟਾਈਮ ਹੋਰ ਲੱਗਣਾ ਹੈ?
4 ਕੁ ਘੰਟੇ ਹੋ ਗਏ
ਜੀ। ਸੋ ਤੁਹਾਡੀ ਵੀ ਬਹੁਤ ਵੱਡੀ ਸੇਵਾ ਇਹ, ਤੁਸੀਂ ਇੱਕ ਸਾਰਥੀ ਬਣ ਕੇ ਜਾ ਰਹੇ ਹੋ, ਜਿਵੇਂ ਕ੍ਰਿਸ਼ਨ ਜੀ ਸਾਰਥੀ ਬਣੇ ਸੀਗੇ।
ਹਾਂਜੀ।
ਹਾਂਜੀ।